ਚਲਵਾ ਐ ਐਮਐਲਏ ਸਾਹਿਬ ਖੜੇ ਅਸਰ ਸਿੰਘ ਲਾਵਾ ਇਹਦੇ ਦੋਸ਼ ਲਾਤਾ ਇਹਨਾਂ ਨੂੰ ਸਸਪੈਂਡ ਕਰਤਾ ਕਿੱਡੀ ਇਹਨਾਂ ਦੀ ਬਦਨਾਮੀ ਹੋਈ ਜੀ ਮੈਂ ਸਮਝਦਾ ਛੋਟੇ ਭਗਵੰਤ ਮਾਨ ਨੇ ਇੱਕ ਵੀ ਸਬੂਤ ਨਹੀਂ ਦਿੱਤਾ ਵੀ ਜਦ ਅਸੀਂ ਇਸ ਬੰਦੇ ਦੀ ਬਦਨਾਮੀ ਕਰਕੇ ਉਹਦੇ ਤੋਂ ਲਾ ਕੇ ਆ ਸਬੂਤ ਹੈ ਵੀ ਤਾਂ ਕਰਕੇ ਇਹਨੂੰ ਛਿੜਾ ਅਕਸਰ ਨੂੰ ਲੋਕਾਂ ਦਾ ਚੁਣਿਆ ਹੋਇਆ ਨਮੇ ਦਾ ਸੀ ਲੋਕਾਂ ਦਾ ਚੁਣਿਆ ਸੀ ਭਗਵੰਤ ਮਾਨ ਵੀ ਉਹੀ ਨਮਾਇੰਦਾ ਚੁਣਿਆ ਸੀ ਬਾਅਦ ਚ ਐਮਐਲਏ ਨੇ ਉਹ ਬਣਾਇਆ ਮਤਲਬ ਅੱਜ ਤੱਕ ਐਸਐਮਐਲ ਇਹ ਸਿੰਗਲਾ ਸਾਹਿਬ ਦਾ ਕੋਈ ਸਬੂਤ ਲੋਕਾਂ ਦੇ ਸਾਹਮਣੇ ਨਹੀਂ ਆਇਆ ਵੀ ਕਿਉਂ ਲਾਹਿਆ ਗਿਆ ਲੋਕਾਂ ਦਾ ਜੁਮੇ ਥੋੜੀ ਜਰਕ ਥੋੜੀ ਸਰਕਾਰ ਨਹੀਂ ਪਾਸੇ ਮਾਣੁਰਾ ਨੂੰ ਤੁਸੀਂ ਮੈਨੂੰ ਪੁੱਛ ਨਹੀਂ ਤੁਸੀਂ ਕੈਬਨਿਟਰੀਸ ਕਰਦਾ ਹੋਇਆ ਸਿੰਗਲਾ ਬੈਠਾ ਮੇਰੇ ਨਾਲ ਇਹ ਮੇਰੀ ਗੱਲ ਕਰੀ ਜਾਂਦਾ ਮੈਂ ਤੁਸੀਂ ਕੈਬਨਿਟਰੀ ਦੇ ਹੋਲ ਦੇ ਜ਼ਿੰਮੇਵਾਰ ਹੋ ਉਹ ਵੀ ਢੇੜੇ ਜ਼ਿੰਮੇਵਾਰੀਆਂ ਮੈਨੂੰ ਭਾ ਦੇਣਾ ਭਾਈ ਮਤਲਬ ਜਿਹੜੀ ਗੱਲ ਮੇਰੀ ਵੱਟੀ ਨਹੀਂ ਦੇਖੋ ਲੋਕਾਂ ਦੀ ਜਵਾਬਦੇਹੀ ਸਰਕਾਰ ਤੋਂ ਹੈ ਚਲੋ ਇਹ ਸਵਾਲ ਬੇਚੇ ਰਹਿ ਗਿਆ ਹੋਰ ਕਰ ਲਓ ਸਵਾਗਤ ਪਹਿਲੇ ਇਹਦਾ ਜਵਾਬ ਤਾਂ ਕਿਉਂ ਨਾ ਵੀ ਨਹੀਂ ਇਹ ਬੈਕ ਦਾ ਨਹੀਂ ਇਹ ਕੱਲ ਨੂੰ ਇਹ ਭਾਈ ਹਾਈ ਕਮਾਂਡ ਕੋਲੇ ਆ ਕੱਲ ਨੂੰ